ਹਿਮਾਚਲ ਪ੍ਰਦੇਸ਼ ਵਾਲੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪਿਛਲੇ ਦਿਨੀ ਕੁਝ ਸਿੱਖ ਨੌਜਵਾਨ ਗੁਰਦ ਆਮਾ ਦੇ ਦਰਸ਼ਨ ਦੇ ਧਾਰੇ ਕਰਨ ਹਿਮਾਚਲ ਪ੍ਰਦੇਸ਼ ਵਾਲੇ ਪਾਸੇ ਗਏ ਪਰ ਉੱਥੇ ਇੱਕ ਫਿਰਕੂ Hindu ਤਵੇ ਅਮਨ ਸੂਦ ਨੇ ਉਹਨਾਂ ਸਿੱਖ ਨੌਜਵਾਨਾਂ ਦੇ ਨਾਲ ਆੜਾ ਲਾਇਆ ਅਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਵਾਲਾ ਝੰਡਾ ਜੋ ਸਿੱਖ ਨੌਜਵਾਨਾਂ ਦੇ ਮੋਟਰਸਾਈਕਲ ਦੇ ਉੱਤੇ ਲੱਗਾ ਸੀ ਉਹ ਅਮਨ ਸੂਦ ਦੇ ਵੱਲੋਂ ਜ਼ਬਰਦਸਤੀ ਉਤਾਰਿਆ ਗਿਆ ਉਹਨਾਂ ਸਿੱਖ ਨੌਜਵਾਨਾਂ ਨੇ ਉਹਦਾ ਵਿਰੋਧ ਵੀ ਕੀਤਾ ਤੇ ਜੋ ਜਵਾਬੀ ਕਾਰਵਾਈ ਬਣਦੀ ਸੀ ਉਹਨਾਂ ਨੇ ਕਰਨ ਦਾ ਯਤਨ ਵੀ ਕੀਤਾ ਸੋ ਅਮਨ ਸੂਤ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਸਾਡੀ ਕੌਮ ਦੇ ਮਹਾਨ ਆਇਕਿਆ ਜੁਝਾਰੂ ਜਰਨੈਲ ਆ ਸ਼ਹੀਦ ਆ ਉਹ ਸਾਡੇ ਦਿਲਾਂ ਦੇ ਵਿੱਚ ਵਸੇ ਹੋਏ ਆ ਉਹਨਾਂ ਨੂੰ ਸਿੱਖ ਕੌਮ ਦੇ ਦਿਲ ਦੇ ਵਿੱਚੋਂ ਕੋਈ ਵੀ ਨਹੀਂ ਕੱਢ ਸਕਦਾ ਤੇ ਉਹਨਾਂ ਦੀਆਂ ਤਸਵੀਰਾਂ ਪਹਿਲਾਂ ਵੀ ਲੱਗਦੀਆਂ ਰਹੀਆਂ ਆ ਤੇ ਅਗਾਂਹ ਵੀ ਲੱਗਦੀਆਂ ਰਹਿਣਗੀਆਂ ਕਿਸੇ ਦੇ ਵਿੱਚ ਵੀ ਹਿੰਮਤ ਨਹੀਂ ਹੈਗੀ ਕਿ ਉਹ ਸੰਤ ਜਰਨੈਲ ਸਿੰਘ ਜੀ ਵੱਲ ਕੈਰੀ ਅੱਖ ਦੇ ਨਾਲ ਵੀ ਦੇਖ ਸਕੇ ਜੇਕਰ ਸੰਤ ਜਰਨੈਲ ਸਿੰਘ ਜੀ ਵੱਲ ਕਿਸੇ ਨੇ ਕੈਰੀ ਅੱਖ ਵੀ ਕੀਤੀ ਕਿਸੇ ਨੇ ਉਂਗਲ ਵੀ ਕੀਤੀ ਤਾਂ ਸਿੱਖ ਫਿਰ ਜਵਾਬ ਦੇਣਾ ਜਾਣਦੇ ਆ ਤੇ ਅਮਨਸੂਦ ਤੂੰ ਸੰਤ ਭਿੰਡਰਾਂਵਾਲਿਆਂ ਦੀਆਂ ਤਸਵੀਰਾਂ ਲਾਉਣਾ ਚਾਹੁੰਦਾ ਸੀ ਤੂੰ ਕੀ ਕਹਿੰਦਾ ਸੀ ਕਿ ਹਮਾਦਰ ਨਹੀਂ ਆ ਸਕਦੇ ਕੋਈ ਸੰਤਾਂ ਦੀ ਤਸਵੀਰ ਲਾ ਕੇ ਤੈਨੂੰ ਦੱਸ ਦੇਵਾਂ ਕਿ ਜਦੋਂ 2007 ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ ਤਸਵੀਰ ਸ੍ਰੀ ਦਰਬਾਰ ਸਾਹਿਬ ਦੇ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲੱਗੀ ਸੀ ਨਾ ਤੇ ਉਦੋਂ ਵੀ ਤੇਰੇ ਵਰਗੇ ਕੁਝ ਫਿਰਕੂ ਹਿੰਦੂ ਤਵੀਆਂ ਨੇ ਵਿਰੋਧ ਕੀਤਾ ਸੀ ਪਰ ਨਤੀਜਾ ਕੀ ਨਿਕਲਿਆ ਕਿ ਸਿੱਖ ਕੌਮ ਦੀਆਂ ਜਿਹੜੀਆਂ ਸ਼ਮਸ਼ੀਰਾਂ ਸੀ ਉਹ ਬੇਮਿਆਨ ਹੋ ਗਈਆਂ ਸੀ ਮਿਆਨ ਦੇ ਵਿੱਚੋਂ ਸਿੱਖਾਂ ਦੀਆਂ ਕਿਰਪਾਨਾਂ ਬਾਹਰ ਆ ਗਈਆਂ ਸੀ ਤੇ ਸਿੱਖਾਂ ਨੇ ਐਲਾਨ ਕੀਤਾ ਸੀ ਕਿ ਕੋਈ ਸੰਤ ਪਿੰਡਰਾਵਾਲਿਆਂ ਦੀ ਤਸਵੀਰ ਉਤਾਰਨ ਦਾ ਯਤਨ ਤਾਂ ਕਰੇ ਤੇ ਕਿਸੇ ਦੀ ਹਿੰਮਤ ਨਹੀਂ ਪਈ ਸੀ ਕਿ ਉਹ ਸੰਤ ਪਿੰਡਰਾਵਾਲਿਆਂ ਦੀ ਤਸਵੀਰ ਦੇ ਵੱਲ ਇੱਕ ਕਦਮ ਵੀ ਜਿਹੜਾ ਵਧਾ ਸਕੇ ਉੱਥੇ ਹੀ ਬੈਠ ਗਏ ਸੀ ਆ ਸ਼ਿਵ ਸੈਨਾ ਵਾਲੇ ਤੇ ਅੱਜ ਤੂੰ ਕਹਿੰਦਾ ਆ ਨਾ ਕੀ ਤਸਵੀਰਾਂ ਨਹੀਂ ਲਗਣ ਦੇਣੀਆਂ ਤੇ ਤੈਨੂੰ ਦੱਸ ਦੇਵਾਂ ਕਿ ਉਸ ਸਮੇਂ ਵੀ ਸੰਤਾਂ ਦੀਆਂ ਤਸਵੀਰਾਂ ਫਿਰ ਘਰ-ਘਰ ਵਿੱਚ ਹਰੇਕ ਗੱਡੀ ਦੀ ਹਰੇਕ ਮੋਟਰਸਾਈਕਲ ਦੇ ਉੱਤੇ ਲੱਗ ਗਿਆ ਸੀ ਤੇ ਜਦੋਂ ਜੰਮੂ ਦੀ ਪੁਲਿਸ ਨੇ ਸੰਤਾਂ ਦੀ ਤਸਵੀਰ ਦਾ ਵਿਰੋਧ ਕੀਤਾ ਸੀ ਨਾ ਤੇ ਉਦੋਂ ਵੀ ਜੰਮੂ ਸ਼ਹਿਰ ਦੇ ਵਿੱਚ ਥਾਂ-ਥਾਂ ਦੇ ਉੱਤੇ ਸੰਤ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਲੱਗ ਗਈਆਂ ਸਨ ਤੇ ਹੁਣ ਹਿਮਾਚਲ ਵਿੱਚ ਤੂੰ ਵਿਰੋਧ ਕੀਤਾ ਤੇ ਆਹ ਦੇਖ ਲੈ ਸਾਡੇ ਸਿੱਖ ਨੌਜਵਾਨਾਂ ਨੇ ਗੱਲ ਖਾਲਸਾ ਦੇ ਸਿੰਘਾਂ ਨੇ ਹਿਮਾਚਲਰ ਦੀਆਂ ਜਿਹੜੀਆਂ ਗੱਡੀਆਂ ਪੰਜਾਬ ਵਿੱਚ ਐਂਟਰ ਕਰ ਰਹੀਆਂ ਸਨ ਉਹਨਾਂ ਬੱਸਾਂਕਾਰਾਂ ਮੋਟਰਸਾਈਕਲਾਂ ਦੇ ਉੱਤੇ ਸੰਤ ਭਿੰਡਰਾਂਵਾਲਿਆਂ ਦੀਆਂ ਜਿਹੜੀਆਂ ਤਸਵੀਰਾਂ ਆ ਉਹ ਚਿਪਕਾ ਦਿੱਤੀਆਂ ਆ ਲਾ ਦਿੱਤੀਆਂ ਆ ਤੂੰ ਕੀ ਕਹਿੰਦਾ ਸੀ ਕਿ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਲਾ ਕੇ ਹਿਮਾਚਲ ਨਹੀਂ ਆ ਸਕਦੇ ਤੈਨੂੰ ਮੈਂ ਉਦੋਂ ਵੀ ਡਿਬੇਟ ਦੇ ਵਿੱਚ ਆਖਿਆ ਸੀ ਕਿ ਜੇ ਇਹ ਗੱਲ ਹੈ ਨਾ ਫਿਰ ਹਿਮਾਚਲ ਦੀ ਕੋਈ ਵੀ ਜਿਹੜੀ ਗੱਡੀ ਆ ਉਹ ਫਿਰ ਪੰਜਾਬ ਦੇ ਵਿੱਚ ਨਹੀਂ ਆ ਸਕਦੀ ਤੇ ਅੱਜ ਵੀ ਸਾਡੇ ਸਿੰਘਾਂ ਨੇ ਕਹਿ ਦਿੱਤਾ ਆ ਕਿ ਜਿਹੜੀ ਹਿਮਾਚਲ ਦੀ ਗੱਡੀ ਉੱਤੇ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਨਾ ਲੱਗੀ ਹੋਏਗੀ ਉਹ ਗੱਡੀ ਵੀ ਫਿਰ ਪੰਜਾਬ ਦੇ ਵਿੱਚ ਐਂਟਰ ਨਹੀਂ ਕਰੇਗੀ ਸੋ ਸੰਤ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਵਾਲੇ ਉਹ ਸਾਡੀ ਕੌਮ ਦੇ ਮਹਾਨ ਸ਼ਹੀਦ ਆ ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ 20ਵੀਂ ਸਦੀ ਦਾ ਮਹਾਨ ਸਿੱਖ ਐਲਾਨਿਆ ਗਿਆ ਆ ਉਹਨਾਂ ਦੀ ਯਾਦ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਸਜੋਬਤ ਆ ਸ਼ਹੀਦੀ ਯਾਦਗਾਰ ਬਣੀ ਹੋਈ ਏ ਸ਼ਹੀਦੀ ਗੈਲਰੀ ਦੇ ਵਿੱਚ ਅਤੇ ਯਾਦਗਾਰ ਵਿੱਚ ਵੀ ਉਹਨਾਂ ਦੀ ਤਸਵੀਰ ਲੱਗੀ ਹੋਈ ਏ ਸਿੱਖਾਂ ਦੇ ਹਰੇਕ ਘਰ ਦੇ ਵਿੱਚ ਸੰਤਾਂ ਦੀ ਤਸਵੀਰ ਲੱਗੀ ਹੋਈ ਏ ਅਸੀਂ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਦੀ ਸੋਚ ਵਿਚਾਰਧਾਰਾ ਅਤੇ ਸੰਘਰਸ਼ ਦੇ ਪਹਿਰੇਦਾਰ ਆ ਜਿਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਨਗਾਰੇ ਵਜਾਏ ਸੀ ਗੁਰੂ ਸਾਹਿਬ ਜੀ ਨੇ ਖਾਲਸੇ ਦੀ ਸਾਜਨਾ ਕਰਨੀ ਸੀ ਉੱਥੇ ਸਿੱਖੀ ਦੇ ਬੋਲ ਬਾਲੇ ਹੋ ਰਹੇ ਸਨ ਤੇ ਉਸ ਸਮੇਂ ਦੇ ਬਹੁਤ ਸਾਰੇ ਫਿਰਕੂ ਹਿੰਦੂ ਤਵੀਆਂ ਨੂੰ ਹਿੰਦੂ ਪਹਾੜੀ ਰਾਜਿਆਂ ਨੂੰ ਜਿਹਦੀ ਤਕਲੀਫ ਹੋਈ ਸੀ ਤੇ ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਵਿਰੋਧ ਕੀਤਾ ਸੀ ਗੁਰੂ ਸਾਹਿਬ ਜੀ ਦੇ ਨਾਲ ਜੰਗਾਂ ਵੀ ਕੀਤੀਆਂ ਤੇ ਅੱਜ ਉਹਨਾਂ ਹਿੰਦੂ ਪਹਾੜੀ ਰਾਜਿਆਂ ਦੇ ਵਾਰਿਸ ਅਮਨ ਸੂਦ ਵਰਗੇ ਉਹ ਗੁਰੂ ਗੋਬਿੰਦ ਸਿੰਘ ਤੇ ਮਹਾਰਾਜ ਜੀ ਦੇ ਸਿੱਖਾਂ ਦੇ ਨਾਲ ਜਿਹੜਾ ਵੈਰ ਆ ਕੁਮਾਰਿਆ ਆਡਾ ਆ ਰਿਆ ਪਰ ਜੋ ਕੁਝ ਹਸ਼ਰ ਹਿੰਦੂ ਪਹਾੜੀ ਰਾਜਿਆਂ ਦਾ ਹੋਇਆ ਸੀ ਉਹਨਾਂ ਨੂੰ ਖਾਲਸਾ ਪੰਥ ਨੇ ਗੁਰੂ ਸਾਹਿਬਾਂ ਨੇ ਸਬਕ ਸਿਖਾਇਆ ਸੀ ਤੇ ਅੱਜ ਵੀ ਗੁਰੂ ਦਾ ਖਾਲਸਾ ਸਿੱਖ ਜਿਉਂਦੇ ਅਤੇ ਜਾਗਦੇ ਆ ਤੇ ਉਹ ਦੁਸ਼ਮਣਾਂ ਨੂੰ ਟੱਕਰ ਦੇਣੀ ਬਖੂਬੀ ਜਾਣਦੇ ਆ ਸੋ ਇਸ ਕਰਕੇ ਅਮਨਸੂਦ ਜਿਹਦੇ ਮਨ ਦੇ ਵਿੱਚ ਸਿੱਖੀ ਅਤੇ ਸਿੱਖਾਂ ਪ੍ਰਤੀ ਨਫ਼ਰਤ ਭਰੀ ਹੋਈ ਏ ਇਹ ਇਹੋ ਜਿਹੇ ਲੋਕ ਵਾਰ-ਵਾਰ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾ ਰਹੇ ਆ ਪਰ ਇਹ ਲੋਕ ਯਾਦ ਰੱਖਣ ਕਿ ਸਿੱਖ ਝੁਕਣਗੇ ਨਹੀਂ ਸਿੱਖ ਲਿਫਣਗੇ ਨਹੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਵੀ ਸਿੱਖਾਂ ਦੇ ਲਈ ਚਾਨਣ ਮਨਾਰਾ ਆ ਤੇ ਤੁਸੀਂ ਲੋਕ ਸੰਤ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਤੋਂ ਹੀ ਡਰੀ ਜਾ ਰਹੇ ਹੋ ਸੰਤ ਭਿੰਡਰਾਂ ਵਾਲੇ ਦੇਖੋ ਕਿੰਨੇ ਮਹਾਨ ਹੋਣਗੇ ਕਿ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੰਘਰਸ਼ ਕਰ ਰਹੇ ਸਨ ਸੋ ਉਦੋਂ ਵੀ ਤੁਸੀਂ ਉਹਨਾਂ ਦਾ ਵਿਰੋਧ ਕਰਦੇ ਸੀ ਅੱਜ ਭਾਵੇਂ ਸੰਤ ਜਰਨੈਲ ਸਿੰਘ ਜੀ ਸਰੀਰਕ ਰੂਪ ਵਿੱਚ ਨਹੀਂ ਆ ਪਰ ਉਹਨਾਂ ਦੀ ਤਸਵੀਰ ਵੀ ਆਪਣਾ ਜਿਹੜਾ ਫਲਤੀਆ ਉਹਨੇ ਪਾ ਰਹੀ ਆ ਤੇ ਤੁਹਾਡੀਆਂ ਜਿਹੜੀਆਂ ਚੀਕਾਂ ਆ ਉਹ ਨਿਕਲਦੀਆਂ ਆ ਤੁਹਾਡਾ ਬੁਰਾ ਹਾਲ ਹੋਇਆ ਆ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲਿਆਂ ਵਾਂਗ ਉਹ ਹੁਣ ਦੁਬਾਰਾ ਕਿਤੇ ਉਸੇ ਤਰ੍ਹਾਂ ਹੀ ਸਿੱਖੀ ਦੇ ਬੋਲਬਾਲੇ ਨਾ ਹੋ ਜਾਣ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਦੀ ਤਸਵੀਰ ਦੇ ਵਿੱਚੋਂ ਸਿੱਖਾਂ ਨੂੰ ਉਹਨਾਂ ਦਾ ਜਿਹੜਾ ਭਵੇਖਿਆ ਸ਼ਾਨਦਾਰ ਭਵੇਖ ਜਿਹੜਾ ਆ ਉਹ ਨਜ਼ਰ ਆਉਂਦਾ ਆ ਤੇ ਜਿਵੇਂ ਸੰਤ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਵਾਲਿਆਂ ਨੇ ਸਿੱਖ ਕੌਮ ਦੇ ਗਲੋਂ ਗੁਲਾਮੀ ਲਾਉਣ ਦਾ ਨਿਸ਼ਚਾ ਕੀਤਾ ਸੀ ਉਹਨਾਂ ਨੇ ਕੌਮ ਨੂੰ ਜਗਾਇਆ ਕੌਮ ਅੱਜ ਵੀ ਜਿਹੜਾ ਆ ਉਹ ਜਾਗਦੀ ਹੈ ਤੇ ਜਿੱਥੋਂ ਤੱਕ ਖਾਲਸਾਣ ਦੀ ਗੱਲ ਆ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਖਾਲਸਾਣ ਦੀ ਮੰਗ ਉਹਨਾਂ ਅਤਿਆਚਾਰਾਂ ਦੀ ਦੇਣ ਹੈ ਜਿਹੜੇ ਸਾਡੇ ਉੱਤੇ ਕੀਤੇ ਗਏ ਤੇ ਕੀਤੇ ਜਾ ਰਹੇ ਨੇ ਜਦੋਂ ਤੁਸੀਂ ਸਾਡੇ ਧਰਮ ਦਾ ਵਿਰੋਧ ਕਰੋਗੇ ਜਦੋਂ ਤੁਸੀਂ ਸਾਡੇ ਨਿਸ਼ਾਨਾ ਦਾ ਵਿਰੋਧ ਕਰੋਗੇ ਜਦੋਂ ਤੁਸੀਂ ਸਿੱਖਾਂ ਦਾ ਜੀਣਾ ਹਰਾਮ ਕਰਦੇ ਹੋਗੇ ਸਿੱਖਾਂ ਦੀ ਬੋਲੀ ਤੇ ਪਾਬੰਦੀ ਲਗਾਓਗੇ ਕਕਾਰਾਂ ਤੇ ਪਾਬੰਦੀ ਲਗਾਓਗੇ ਸнт ਜਰਨੈਲ ਸਿੰਘ ਦੀਆਂ ਤਸਵੀਰਾਂ ਤੇ ਪਾਬੰਦੀ ਲਗਾਓਗੇ ਇੱਥੇ ਗੁਰੂ ਸਾਹਿਬ ਜੀ ਦੇ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਹੋਣਗੀਆਂ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਬੰਦੀ ਸਿੰਘਾਂ ਨੂੰ ਰਿਹਾਨ ਨਹੀਂ ਕੀਤਾ ਜਾਏਗਾ ਜਦੋਂ ਸਾਡਾ ਸਿੱਖ ਸਭਿਆਚਾਰ ਸਾਡੀ ਹੋਂਦ ਸਾਡਾ ਸਾਡਾ ਵਿਰਸਾ ਉਹ ਖਤਰੇ ਵਿੱਚ ਹੋਵੇਗਾ ਤੇ ਫਿਰ ਸਿੱਖਾਂ ਦੇ ਕੋਲ ਆਪਣੇ ਰਾਜ ਤੋਂ ਬਿਨਾਂ ਕੋਈ ਰਾਹ ਨਹੀਂ ਬਚਦਾ ਸਿੱਖ ਫਿਰ ਇਸੇ ਕਰਕੇ ਖਾਲਸਾਣ ਦੇ ਰਾਹ ਤੁਰੇ ਹੋਏ ਆ ਤੇ ਤੁਸੀਂ ਖਾਲਸਾਣ ਨੂੰ ਹਵਾ ਬਣਾਉਂਦਾ ਯਤਨ ਕਰਦੇ ਹੋ ਖਾਲਸਾਣ ਉਹੀ ਆ ਜਿਹਨੂੰ ਪੰਜਵੇਂ ਪਾਤਸ਼ਾਹ ਜੀ ਨੇ ਹਲੇਮੀ ਰਾਜ ਆਖਿਆ ਭਗਤਾਂ ਨੇ ਬੇਗਮਪੁਰ ਆਖਿਆ ਦਸਵੇਂ ਪਾਤਸ਼ਾਹ ਜੀ ਨੇ ਰਾਜ ਕਰੇਗਾ ਖਾਲਸਾ ਦਾ ਸਾਨੂੰ ਸੰਕਲਪ ਬਖਸ਼ਿਸ਼ ਕੀਤਾ ਖਾਲਸਾਣ ਕੋਈ ਹਵਾ ਨਹੀਂ ਆ ਸੋ ਜਦੋਂ ਅਸੀਂ ਰਾਜ ਕਰੇਗਾ ਖਾਲਸਾ ਦੁਹਰਾ ਪੜਦੇ ਆ ਉਦੋਂ ਅਸੀਂ ਫਿਰ ਖਾਲਸਾਣ ਦੀ ਗੱਲ ਹੀ ਕਰ ਰਹੇ ਹੁੰਦੇ ਆ ਤੇ ਤੁਹਾਨੂੰ ਵੀ ਰਾਜ ਕਰੇਗਾ ਖਾਲਸਾ ਦੇ ਦੋਹਰੇ ਵਿੱਚੋਂ ਜਿਹੜਾ ਖਾਲਸਾਣ ਹੈ ਉਹ ਨਜ਼ਰ ਆ ਰਿਹਾ ਤੁਹਾਨੂੰ ਤਾਂ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਦੇ ਵਿੱਚੋਂ ਵੀ ਖਾਲਸਾਤਨ ਨਜ਼ਰ ਆ ਰਿਹਾ ਆ ਅਮਨ ਸੂਤ ਚੈਨਲਾਂ ਦੇ ਉੱਤੇ ਜਿਹੜਾ ਝੰਡਾ ਲਖਾ ਰਿਹਾ ਸੀ ਜਿਹਦੇ ਉੱਤੇ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਲੱਗੀ ਸੀ ਅਤੇ ਰਾਜ ਕਰੇਗਾ ਖਾਲਸਾ ਲਿਖਿਆ ਸੀ ਅਮਨ ਸੂਤ ਵਾਰ-ਵਾਰ ਕਹਿ ਰਿਹਾ ਸੀ ਕਿ ਦੇਖੋ ਖਾਲਸਾਤਨ ਦਾ ਝੰਡਾ ਹੁਣ ਤੁਹਾਨੂੰ ਹੁਣ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਤੋਂ ਖਾਲਸਾਤਨ ਨਜ਼ਰ ਆ ਰਿਹਾ ਹੈ ਤੁਹਾਡੀਆਂ ਚੀਕਾਂ ਨਿਕਲਦੀਆਂ ਪਈਆਂ ਤੁਹਾਡਾ ਜਿਹੜਾ ਗੁਰਾ ਹਾਲਿਆ ਉਹ ਹੋਇਆ ਪਿਆ ਆ ਤਾਂ ਹੁਣ ਇਹਦੇ ਵਿੱਚ ਸਾਜਾ ਕੀ ਕਸੂਰ ਹੈ ਫਿਰ ਤੁਸੀਂ ਇਹ ਦੱਸੋ ਤੁਸੀਂ ਇਹ ਗੱਲ ਯਾਦ ਰੱਖਿਓ ਕੀ ਸੰਤ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਵਾਲੇ ਉਹਨਾਂ ਦੇ ਵਾਸਤੇ ਸਿੱਖ ਨੌਜਵਾਨ ਕੁਝ ਵੀ ਕਰ ਸਕਦੇ ਆ ਜਿਵੇਂ ਜੰਮੂ ਦੇ ਵਿੱਚ ਭਾਈ ਜਸਜੀਤ ਸਿੰਘ ਨੇ ਆਪਣੀ ਸ਼ਹਾਦਤ ਤੱਕ ਦੇ ਦਿੱਤੀ ਸੀ ਤੇ ਸੰਤ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਵਾਲੇ ਉਹ ਕੋਈ ਅੱਤਵਾਦੀ ਨਹੀਂ ਸਨ ਉਹ ਮਹਾਨ ਸੰਤ ਸਨ ਮਹਾਨ ਜਰਨੈਲ ਸਨ ਆਗਮ ਸ਼ੋਰੀ ਵਰਗੇ ਪੱਤਰਕਾਰਾਂ ਨੇ ਵੀ ਲਿਖਿਆ ਕਿ ਸੰਤ ਜਰਨੈਲ ਸਿੰਘ ਜੀ ਇੱਕ ਮਹਾਨ ਸੰਤ ਸਨ ਤੇ ਉਹ ਇੱਕ નિર્ਦੋਸ਼ ਸਨ ਇਸੇ ਤਰ੍ਹਾਂ ਆ ਭਾਜਪਾ ਦਾ ਜਿਹੜਾ ਲੀਡਰ ਆ ਸੋਬਰਾਮਣੀਅਮ ਸਮਾਮੀ ਸੰਤ ਭਿੰਡਰਾਂ ਵਾਲਿਆਂ ਨੂੰ ਮਿਲਦਾ ਰਿਹਾ ਉਹਨੂੰ ਤਾਂ ਕਦੀ ਸੰਤ ਭਿੰਡਰਾਂ ਵਾਲੇ ਅੱਤਵਾਦੀ ਨਹੀਂ ਜਾਪੇ ਉਹ ਤਾਂ ਬਿਆਨ ਦਿੰਦਾ ਪਿਆ ਆ ਕਿ ਸੰਤ ਭਿੰਡਰਾਂ ਵਾਲੇ ਅੱਤਵਾਦੀ ਨਹੀਂ ਹਨ ਰਾਮ ਜੇਠ ਮਲਾਨੀ ਹਿੰਦੁਸਤਾਨ ਦਾ ਵਕੀਲ ਸੰਤਾਂ ਨੂੰ ਮਿਲਦਾ ਰਿਹਾ ਉਹਨਾਂ ਨੂੰ ਵੀ ਸੰਤ ਭਿੰਡਰਾਂ ਵਾਲੇ ਕਦੀ ਅੱਤਵਾਦੀ ਨਹੀਂ ਜਾਪੇ ਇਸੇ ਤਰ੍ਹਾਂ ਬੇਅੰਤ Hindu ਪੱਤਰਕਾਰ ਆਉਂਦੇ ਸਨ ਇੱਥੋਂ ਤੱਕ ਕਿ ਕੁਝ Hindu ਜਿਹੜੀਆਂ ਲੜਕੀਆਂ ਉਹ ਵੀ ਸੰਤਾਂ ਨੂੰ ਆ ਕੇ ਮਿਲਦੀਆਂ ਰਹੀਆਂ ਉਹਨਾਂ ਨੂੰ ਤਾਂ ਸੰਤਾਂ ਦੇ ਕੋਲੋਂ ਕੋਈ ਜਿਹੜਾ ਖਤਰਾ ਆ ਉਹ ਮਹਿਸੂਸ ਨਹੀਂ ਹੋਇਆ ਦਿੱਲੀ ਦੀ ਜਿਹੜੀ ਮਸਜਿਦ ਦੇ ਉਹ ਉਹਨਾਂ ਦੇ ਸ਼ਾਹੀ ਇਮਾਮ ਉਹ ਸੰਤ ਭਿੰਦਰਾ ਵਾਲਿਆਂ ਨੂੰ ਆ ਕੇ ਮਿਲਦੇ ਨੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਫਾਰੂਖ ਅਬਦੁੱਲਾ ਉਹ ਸੰਤ ਭਿੰਦਰਾ ਵਾਲਿਆਂ ਨੂੰ ਮਿਲਦੇ ਨੇ ਸੋ ਉਹਨਾਂ ਨੂੰ ਤਾਂ ਉਹ ਕਦੀ ਵੀ ਅੱਤਵਾਦੀ ਨਹੀਂ ਜਾਪੇ ਭਾਰਤੀ ਫੌਜ ਦਾ ਲੈਫਟੀਨੈਂਟ ਜਨਰਲ ਐਸ ਕੇ ਸਿਨਹਾ ਉਹ ਉਹਨੇ ਸੰਤਾਂ ਦੀਆਂ ਵੇਖੋ ਕਿੰਨੀਆਂ ਜਿਹੜੀਆਂ ਤਾਰੀਫਾਂ ਆ ਉਹ ਕੀਤੀਆਂ ਹੋਈਆਂ ਹਨ ਰਾਜੀਵ ਗਾਂਧੀ ਨੇ ਅਪ੍ਰੈਲ 1984 ਦੇ ਵਿੱਚ ਚੰਡੀਗੜ੍ਹ ਪ੍ਰੈਸ ਕਾਨਫਰੰਸ ਵਿੱਚ ਖੁਦ ਕਿਹਾ ਕਿ ਸੰਤ ਭਿੰਦਰਾ ਵਾਲੇ ਉਹ ਅੱਤਵਾਦੀ ਨਹੀਂ ਉਹ ਇੱਕ ਧਾਰਮਿਕ ਸੰਤ ਹੈ ਇਸੇ ਤਰ੍ਹਾਂ ਪ੍ਰੋਫੈਸਰ ਮਹਿਰ ਚੰਦ ਭਾਰਤਵਾਜ ਵਰਗਿਆਂ ਨੇ ਵੀ ਆਖਿਆ ਕਿ ਸੰਤ ਭਿੰਡਰਾਂ ਵਾਲੇ ਕੌਮ ਦੇ ਹੱਕਾਂ ਹਕੂਕਾਂ ਦੇ ਲਈ ਡੁੱਜ ਰਹੇ ਆ ਪੰਜਾਬ ਦੇ ਗਵਰਨਰ ਪਾਂਡੇ ਨੇ ਵੀ ਆਖਿਆ ਕਿ ਸੰਤਾਂ ਦੀ ਜਿਹੜੀ ਲੜਾਈ ਆ ਉਹ ਬਿਲਕੁਲ ਠੀਕ ਆ ਅੰਮ੍ਰਿਤਸਰ ਦੇ ਜਿਹੜੇ ਡੀਸੀ ਸਲ ਕਮਿਸ਼ਨਰ ਸਨ ਗੁਰਦੇਵ ਸਿੰਘ ਉਹਨਾਂ ਨੇ ਵੀ ਕਦੀ ਸੰਤ ਭਿੰਡਰਾਂ ਵਾਲੇ ਜਿਹੜੇ ਹੱਤਵਾਦੀ ਆ ਉਹ ਨਹੀਂ ਜਾਪੇ ਸੋ ਹੱਤਵਾਦੀ ਸੰਤ ਭਿੰਡਰਾਂ ਵਾਲੇ ਨਹੀਂ ਉਹ ਤਾਂ ਹਿਤ ਸਰਕਾਰ ਸੀ ਭਾਰਤ ਸਰਕਾਰ ਸੀ ਇੰਦਰਾ ਗਾਂਧੀ ਸੀ ਜਨਰਲ ਗਾਦਿਆ ਸੀ ਜਿਨ੍ਹਾਂ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਜਿਹੜਾ ਹਮਲਾ ਆ ਉਹ ਕੀਤਾ ਤੇ ਤੁਹਾਨੂੰ ਇਹ ਵੀ ਦੱਸਦੀ ਆ ਕਿ ਸੰਤ ਭਿੰਦਰਾਵਾਦਿਆ ਦੇ ਉੱਤੇ ਕੋਈ ਵੀ ਕੇਸ ਦਰਜ ਨਹੀਂ ਸੀ ਉਹਨਾਂ ਨੂੰ ਕਿਸੇ ਅਦਾਲਤ ਨੇ ਆਤਵਾਦੀ ਨਹੀਂ ਲਾਂਦੇ ਆ ਤੇ ਉਹਨਾਂ ਦੀ ਤਸਵੀਰ ਦੇ ਉੱਤੇ ਵੀ ਕੋਈ پابੰਦੀ ਨਹੀਂ ਲੱਗੀ ਹੋਈ ਇਹ ਕੋਈ ਕਾਨੂੰਨ ਦਾ ਮਸਲਾ ਨਹੀਂ ਹੈਗਾ ਪੰਜਾਬ ਦੇ ਵਿੱਚ ਘਰ-ਘਰ ਦੇ ਵਿੱਚ ਹਰੇਕ ਗੱਡੀ ਦੇ ਉੱਤੇ ਸੰਤਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਆ ਤੇ ਹਿਮਾਚਲ ਵੀ ਤੇ ਇਹ ਵੀ ਤੇ ਦੇਸ਼ ਪੰਜਾਬ ਦਾ ਹੀ ਹਿੱਸਾ ਸੀ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਸਥਾਪਿਤ ਕੀਤਾ ਇਹ ਇਹ ਹਰਿਆਣਾ ਰਾਜਸਥਾਨ ਹਿਮਾਚਲ ਇਹ ਸਾਰੇ ਪੰਜਾਬ ਦਾ ਹਿੱਸਾ ਸੀ ਤੇ ਇੱਥੇ ਸੰਤਾਂ ਦੀਆਂ ਤਸਵੀਰਾਂ ਲੱਗਦੀਆਂ ਰਹਿਣਗੀਆਂ ਜਿੱਥੇ-ਜਿੱਥੇ ਵੀ ਸਿੱਖ ਵੱਸਦੇ ਆ ਸੰਤਾਂ ਦੀਆਂ ਜਿਹੜੀਆਂ ਤਸਵੀਰਾਂ ਆ ਉਹ ਲੱਗਦੀਆਂ ਰਹਿਣਗੀਆਂ ਤੇ ਕੋਈ ਵੀ ਸਾਨੂੰ ਜਿਹੜਾ ਸੰਤਾਂ ਦੀਆਂ ਤਸਵੀਰਾਂ ਲਾਉਣ ਤੋਂ ਜਿਹੜਾ ਰੋਕ ਨਹੀਂ ਸਕਦਾ ਸੰਤ ਜਰਨੈਲ ਸਿੰਘ ਖਾਲਸਾਪਨੜਾਂ ਵਾਲੇ ਇੰਨੀ ਮਹਾਨ ਸ਼ਖਸੀਅਤ ਸਨ ਉਹ ਆਖਦੇ ਸਨ ਕਿ Hindu ਪੱਕਾ Hindu ਬਣੇ ਮੁਸਲਮਾਨ ਪੱਕਾ ਮੁਸਲਮਾਨ ਬਣੇ ਤਾਂ ਸਿੱਖ ਪੱਕਾ ਸਿੱਖ ਬਣੇ ਸੰਤ ਜਰਨੈਲ ਸਿੰਘ ਆਖਦੇ ਸਨ ਕਿ ਸਾਡਾ ਕਿਸੇ ਨਾਲ ਜਾਤੀ ਤੌਰ ਤੇ ਕੋਈ ਵੈਰ ਨਹੀਂ ਨਾ ਹੀ ਕਿਸੇ ਦੇ ਨਾਲ ਕੋਈ ਈਰਖਾਇਆ ਪਰ ਜੇ ਸਾਡੇ ਧਰਮ ਦੇ ਉੱਤੇ ਕੋਈ ਹਮਲਾ ਕਰੇਗਾ ਤਾਂ ਖਾਲਸਾ ਬਰਦਾਸ਼ਤ ਨਹੀਂ ਕਰੇਗਾ ਇਹ ਸੰਤ ਚਰਨਜੀਤ ਸਿੰਘ ਦੀ ਖਾਲਸਾ ਪਿੰਡਰਾਵਾ ਦੀ ਸਨ ਜਿਨ੍ਹਾਂ ਨੇ ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ Hindu ਕੈਦੀਆਂ ਦੇ ਵਾਸਤੇ ਸ਼ਿਵਾਲਾ ਮੰਦਰ ਬਣਾ ਕੇ ਦਿੱਤਾ ਤੇ ਉਸੇ ਮੰਦਰ ਦੇ ਵਿੱਚ 6000 ਦੀ ਮੂਰਤੀ ਸਥਾਪਿਤ ਕੀਤੀ ਕਪੂਰ ਥੱਲੇ ਵਿੱਚ ਰਮਾਇਣ ਨੂੰ ਅੱਗ ਲੱਗੀ ਸੰਤ ਪਿੰਡਰਾਵਾ ਵਾਲਿਆਂ ਨੇ ਵਕੀਰ ਨੂੰ ਫੀਸ ਦਿੱਤੀ ਅਤੇ ਉਹਨਾਂ ਹਿੰਦੂਆਂ ਨੂੰ ਜਿਹੜੀ ਰਮਾਇਣ ਦੇ ਵਾਸਤੇ ਪੈਸੇ ਵੀ ਦਿੱਤੇ ਕਿ ਨਵਾਂ ਗ੍ਰੰਥ ਲਿਆ ਸਕਣ ਰਮਾਇਣ ਨੂੰ ਦਾ ਜਦੋਂ ਹਿੰਦੂ ਇਕੱਠੇ ਹੋ ਗਏ ਦਰਬਾਰ ਸਾਹਿਬ ਆਏ ਸੀ ਕਿ ਸੰਤ ਜੀ ਸਾਡੀ ਮਦਦ ਕਰੋ ਨਾਲੇ ਮੰਦਿਰ ਵੀ ਜੜਾ ਆ ਉਹ ਬਣਾਇਆ ਸੀ ਇਸੇ ਤਰ੍ਹਾਂ ਸੰਤ ਭਿੰਡਰਾਂਵਾਦਿਆਂ ਨੇ ਕੈਦਾਸ ਜੰਦਰ ਦੀ ਹੈਲਪ ਕੀਤੀ ਜਦੋਂ ਅੰਮ੍ਰਿਤਸਰ ਵਿੱਚ ਉਹਦੀ ਦੁਕਾਨ ਨੂੰ ਅੱਗ ਲੱਗ ਗਈ ਸੀ ਆ ਜਦੋਂ ਹੁਸ਼ਿਆਰਪੁਰ ਚਾਂਡੇ ਸ਼ਹਿਰ ਦੀ ਲੜਕੀ ਹਿੰਦੂਆਂ ਦੀ ਸੰਤਾਂ ਦੇ ਕੋਲ ਆਈ ਉਹਦੇ ਸਹੁਰੇ ਪਰਿਵਾਰ ਨੂੰ ਸੰਤਾਂ ਨੇ ਸਮਝਾਇਆ ਅੱਜ ਤੱਕ ਉਹ ਹਿੰਦੂਆਂ ਦੀ ਕੁੜੀ ਸੁਖੀ ਵਸਦੀ ਪਈ ਏ ਜਦੋਂ ਜਲਾਲਾਬਾਦ ਸੰਤ ਭਿੰਡਰਾਂਵਾਦੇ ਧਰਮ ਪ੍ਰਚਾਰ ਕਰਨ ਗਏ ਤਾਂ ਉਥੇ ਹੁਕਮਚਦਨਾ ਦਾ ਹਿੰਦੂ ਤਾਂਾਂ ਮਾਰ ਕੇ ਸੰਤਾਂ ਅੱਗੇ ਰੋਇਆ ਕਿ ਮੇਰੀ ਲਾਲ ਚੰਦ ਬਦਮਾਸ਼ ਨਾਂ ਦਾ ਇੱਕ ਗੁੰਡਾ ਆ ਉਹ ਮੇਰੀ ਧੀ ਨੂੰ ਚੁੱਕ ਕੇ ਲੈ ਗਿਆ ਸੰਤ ਪਿੰਡਰਾਵਾਦਿਆਂ ਨੇ ਲਾਲ ਚੰਦ ਬਦਮਾਸ਼ ਦੇ ਕੋਲ ਹੁਕਮ ਚਾਦ ਦਿੱਤੀ ਧੀ ਛੁਡਾਈ ਭਾਈ ਮਹਿੰਦਰ ਸਿੰਘ ਸਾਈਆਂਵਾਦੇ ਦੀ ਡਿਊਟੀ ਲਗਾ ਕੇ ਸੰਤ ਪਿੰਡਰਾਵਾਦੇ ਹਰੇਕ ਧਨਮ ਦਾ ਸਤਿਕਾਰ ਕਰਦੇ ਸਨ ਅਨੇਕਾਂ ਹਿੰਦੂ ਉਹਨਾਂ ਨੂੰ ਮੇਦਨ ਆਉਂਦੇ ਰਿਹਾ ਤਸਵੀਰਾਂ ਦੇਖੋ ਕਿ ਇੱਕ ਹਿੰਦੂ ਬੱਚੇ ਦਾ ਸੰਤ ਪਿੰਡਰਾਵਾਦੇ ਜਿਹੜਾ ਆ ਸਕੂਲ ਵਿੱਚ ਸਨਮਾਨ ਕਰ ਰਿਹਾ ਇੱਕ ਹੋਰ ਹਿੰਦੂ ਵੀਰ ਆਉਂਦਾ ਦੱਖਣਵਾਦੇ ਪਾਸੋਂ ਸੰਤ ਪਿੰਡਰਾਵਾਦੇ ਉਹਦੇ ਗਾਲ ਦੇ ਵਿੱਚ ਫੁੱਲਾਂ ਦਾ ਜਿਹੜਾ ਹਾਰ ਆ ਖੂ ਪਾਉਂਦੇ ਪਏ ਆ ਸੋ ਇਹ ਜਦੋਂ ਇਹ ਸੀ ਸੰਤਾਂ ਦੀ ਸ਼ਖਸੀਅਤ ਜਦੋਂ ਅੰਮ੍ਰਿਤਸਰ ਦੇ ਹਿੰਦੂ ਕਾਰੋਬਾਰੀ ਦੁਕਾਨਦਾਰ ਤੇ ਕਾਰਖਾਨਿਆਂ ਵਾਲੇ ਇਕੱਠੇ ਹੋ ਕੇ ਸੰਤਾਂ ਦੇ ਕੋਲ ਆਏ ਕਿ ਸੰਤ ਜੀ ਪੰਜਾਬ ਦਾ ਮਾਹੌਲ ਕਾਫੀ ਖਰਾਬ ਹੋ ਰਿਹਾ ਆ ਤੇ ਸਾਡਾ ਜਿਹੜਾ ਖਿਆਲ ਇਹ ਰੱਖਿਆ ਜਾਵੇ ਸੰਤਾਂ ਨੇ ਆਖਿਆ ਸੀ ਕਿ ਕੋਈ ਵੀ ਸਰਕਾਰ ਜਾਂ ਕੋਈ ਵੀ ਬੰਦਾ ਤੁਹਾਨੂੰ ਕੁਝ ਨਹੀਂ ਕਹੇਗਾ ਤੁਸੀਂ ਨਿਸ਼ਚਿੰਤ ਹੋ ਕੇ ਜਿਹੜੇ ਆਪਣੇ ਕੰਮ ਕਰਦੇ ਆ ਕਰੋ ਤੁਹਾਂ ਅੱਧਾ ਕੋਈ ਉਜਾੜਾ ਨਹੀਂ ਕਰੇਗਾ ਤੁਹਾਡਾ ਕੋਈ ਨੁਕਸਾਨ ਨਹੀਂ ਕਰੇਗਾ ਉਹ ਉਹ ਬੰਦੇ ਸੰਤਾਂ ਦੇ ਸਹੇਲੇ ਗਾਉਂਦੇ ਸਨ ਇਹ ਅ ਸੰਤ ਭਿੰਡਰਾਂ ਵਾਲੇ ਜਦੋਂ ਰਈਏ ਇਲਾਕੇ ਧਰਮ ਪ੍ਰਚਾਰ ਕਰਨ ਗਏ ਅਸ਼ੋਕ ਕੁਮਾਰ ਨਾਂ ਦਾ Hindu ਸੰਤ ਭਿੰਡਰਾਂ ਵਾਲਿਆਂ ਦੇ ਬਚਨਾਂ ਤੋਂ ਪ੍ਰਭਾਵਿਤ ਹੋ ਕੇ ਅਮਰਤਾਰੀ ਹੋ ਗਿਆ ਭਾਈ ਹਰਦੇਵ ਸਿੰਘ ਬਣ ਗਿਆ ਤੇ ਜੂਨ 1984 ਵਿੱਚ ਉਹਨੇ ਸੰਤਾਂ ਦੇ ਨਾਲ ਹੀ ਜੂਝ ਕੇ ਸ਼ਹਾਦਤ ਦਾ ਜੰਮ ਪੀਤਾ ਦੱਤ ਪਾਲ ਵਰਗੇ ਜਿਹੜੇ ਪੰਡਤ ਸਹੀ ਉਹ ਉਹ ਸੰਤ ਭਿੰਡਰਾਂ ਵਾਲਿਆਂ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਗਿਆਨੀ ਮੋਹਰ ਸਿੰਘ ਬਣੇ ਤੇ ਉਹ ਗਿਆਨੀ ਮੋਹਰ ਸਿੰਘ ਨੇ ਖੁਦ ਜੂਨ 1984 ਦੇ ਵਿੱਚ ਸ਼ਹਾਦਤ ਦਾ ਜੰਪੀਤਾ ਨਾਲ ਉਹਨਾਂ ਦੀ ਸਿੰਘ ਦੀ ਬੀਬੀ ਪ੍ਰੀਤਮ ਕੌਰ ਨੇ ਵੀ ਸਤਨਾਮ ਕੌਰ ਉਹਨਾਂ ਦੀ ਭਜੰਗੀ ਸੀ ਭਜੰਗਰ ਸੀ ਤੇ ਵਾਹਿਗੁਰੂ ਕੌਰ ਉਹਨਾਂ ਦੀ ਭਜੰਗਰ ਸੀ ਉਹਨਾਂ ਨੇ ਟੈਂਕਾਂ ਦੇ ਉੱਤੇ ਸ਼ਾਦਾ ਮਾਰ ਕੇ ਤੇ ਟੈਂਕ ਜਿਹੜੇ ਆ ਉਹ ਨਕਾਦਾ ਕਰ ਦਿੱਤੇ ਸੰਤ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਵਾਲਿਆਂ ਨੂੰ ਕਈ ਮੁਸਲਮਾਨ ਵੀਰ ਵੀ ਮੈਦਾਨ ਹੁੰਦੇ ਰਹੇ ਹਿੰਦੂ ਵੀਰ ਵੀ ਮੈਦਾਨ ਹੁੰਦੇ ਰਹੇ ਜਿਹੜਾ ਸੰਤ ਸੀ ਧਾਰਮਿਕ ਸੰਤ ਸੀ ਹਿੰਦੂਆਂ ਦਾ ਸਵਾਮੀ ਵਿਸ਼ਨੂੰ ਆਨੰਦ ਦੇਵਾ ਉਹਦੀ ਤਕਰੀਰ ਅੱਜ ਵੀ ਵਿਚਾਰਚਰਤਾ ਸੰਤ ਪਿੰਡਰਾਵਾਲਿਆਂ ਦੇ ਨਾਲ ਪਾਈ ਹੋਈ ਹੈ YouTube ਤੇ ਉਹ ਅੱਜ ਵੀ ਦੇਖ ਸਕਦੇ ਹੋ ਸੰਤ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲੇ ਮਹਾਪੁਰਸ਼ ਜਿਵੇਂ Hindu ਧਰਮ ਵਾਲੇ ਉਹ ਆਪਣੇ ਨਾਇਕਾਂ ਦਾ ਸਨਮਾਨ ਕਰਦੇ ਆ ਸ੍ਰੀ ਰਾਮਚੰਦਰ ਜੀ ਦਾ ਸ੍ਰੀ ਕ੍ਰਿਸ਼ਨ ਜੀ ਦਾ ਦੇਖੋ ਸ੍ਰੀ ਰਾਮਚੰਦਰ ਜੀ ਨੇ ਰਾਵਣ ਨੂੰ ਮਾਰਿਆ Hindu ਲੋਕਾਂ ਨੇ ਸ੍ਰੀ ਰਾਮਚੰਦਰ ਜੀ ਨੂੰ ਭਗਵਾਨ ਕਰਕੇ ਪੂਜਿਆ ਸ੍ਰੀ ਕ੍ਰਿਸ਼ਨ ਜੀ ਨੇ ਕਾਂਸ ਨੂੰ ਮਾਰਿਆ Hindu ਲੋਕਾਂ ਨੇ ਉਹਨਾਂ ਨੂੰ ਭਗਵਾਨ ਕਰਕੇ ਪੂਜਿਆ ਇਸੇ ਤਰ੍ਹਾਂ ਸੰਤ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲਿਆਂ ਨੇ ਧਰਮ ਦੀ ਰਾਖੀ ਕੀਤੀ ਕੌਮ ਦੀ ਰਾਖੀ ਕੀਤੀ ਪੰਥ ਦੀ ਰਾਖੀ ਕੀਤੀ ਸ੍ਰੀ ਦਰਬਾਰ ਸਾਹਿਬ ਦੀ ਅਜ਼ਮਤ ਦੀ ਰਾਖੀ ਕਰਦੇ ਆ ਸ਼ਹਾਦਤ ਪਾਈ ਚਮਕੌਰ ਦੀ ਗੜੀ ਵਾਲਾ ਸ਼ਾਨਾਮਤਾ ਇਤਿਹਾਸ ਤੁਹਰਾਇਆ ਉਹ ਸਾਡੇ ਲਈ ਬਹੁਤ ਜ਼ਿਆਦਾ ਸਤਿਕਾਰਯੋਗ ਆ ਸਾਡੇ ਲਈ ਬਹੁਤ ਜ਼ਿਆਦਾ ਜਿਹੜੇ ਆ ਉਹ ਪੂਜਨੀਕ ਆ ਇਹ ਅਮਨਸੂਦ ਆਪਣੀਆਂ ਹਰਕਤਾਂ ਤੋਂ ਬਾਜ਼ ਆਵੇ ਇਹ ਇਹ ਜੋ ਬਕਵਾਸ ਕਰ ਰਿਹਾ ਹੈ ਨਾ ਸੰਤ ਭਿੰਡਰਾਂ ਵਾਲਿਆਂ ਬਾਬਤ ਇਹ ਖਾਲਸਾ ਪੰਥ ਬਰਦਾਸ਼ਤ ਨਹੀਂ ਕਰੇਗਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਸਿੱਖਾਂ ਲਈ ਕਿਸੇ ਮਸੀਹੇ ਕਿਸੇ ਪੈਗੰਬਰ ਦੇ ਨਾਲੋਂ ਘੱਟ ਨਹੀਂ ਆ ਬਹੁਤ ਜ਼ਿਆਦਾ ਸਨਮਾਨ ਸਾਡੇ ਦੇਰੇ ਸ਼ਹੀਦਾਂ ਉਹਨਾਂ ਦਾ ਰੁਤਬਾ ਦੇਵੀ ਦੇਵਤਿਆਂ ਦੇ ਨਾਲੋਂ ਬਹੁਤ ਉੱਚਾ ਆ ਅਸੀਂ ਜਦੋਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਕਿਸੇ ਧਰਮ ਨੂੰ ਮਾਰਾ ਨਹੀਂ ਕਹਿੰਦੇ ਫਿਰ ਸਾਡੇ ਧਰਮ ਨੂੰ ਕੋਈ ਮਾਰਾ ਕਹਿੰਦਾ ਹੀ ਨਾ ਕਰੇ ਅਸੀਂ ਆਪਣੇ ਸ਼ਹੀਦਾਂ ਦਾ ਜਿਹੜਾ ਸਤਿਕਾਰ ਹੈ ਉਹ ਹਰ ਹਿਲੇ ਬਰਕਰਾਰ ਰੱਖਾਂਗੇ ਤੇ ਜਿਹੜੇ ਸਿੱਖ ਨੌਜਵਾਨਾਂ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਵਾਲਿਆਂ ਦੀਆਂ ਤਸਵੀਰਾਂ ਗੱਡੀਆਂ ਆਕਾਰਾਂ ਤੇ ਲਾਈਏ ਲਾਈਆਂ ਨੇ ਮੈਂ ਉਹਨਾਂ ਨੌਜਵਾਨਾਂ ਦੀ ਜਿਹੜੀ ਭਰਪੂਰ ਸ਼ਲਾਘਾ ਕਰਦਾ ਹਾਂ ਤੇ ਜਿਹਨਾਂ ਨੌਜਵਾਨਾਂ ਦੇ ਉੱਤੇ ਕੇਸ ਵੀ ਦਰਦ ਹੋਏ ਆ ਅਸੀਂ ਉਹਨਾਂ ਨੌਜਵਾਨਾਂ ਦੇ ਨਾਲ ਖੜੇ ਹਾਂ ਉਹ ਉਹਨਾਂ ਨੂੰ ਇਹ ਕਹਿੰਦੇ ਆ ਨਹੀਂ ਛੱਡਾਂਗੇ ਤੇ ਅਮਨ ਸੂਤ ਵਰਗੇ ਹੀ ਲੋਕ ਸਨ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਣ ਵਾਲੇ ਧਰਮ ਯੁੱਧ ਮੋਰਚਾ ਲਾਇਆ ਸੀ ਤੇ ਇਹੋ ਜਿਹੇ ਲੋਕ ਹਰਵੰਸਲਾ ਖੰਨੇ ਵਰਗੇ ਉਦੋਂ ਵੀ ਸਨ ਜਿਨ੍ਹਾਂ ਨੇ ਨਾਲੇ ਤਾਂ ਸ੍ਰੀ ਦਰਬਾਰ ਸਾਹਿਬ ਦਾ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਲੱਗਾ ਮਾਰਡਰ ਤੋੜ ਰਿਆ ਸੀ ਨਾਲੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਜੋ ਤਸਵੀਰ ਹੈ ਉਹ ਉਹਨੂੰ ਥੱਲੇ ਸੁੱਟ ਕੇ ਤੇ ਸਿਗਰਟਾਂ ਬੀੜੀਆਂ ਸੁੱਟੀਆਂ ਸੀ ਇਹੋ ਜਿਹੇ ਲੋਕਾਂ ਨੇ ਕਦੀ ਨਾਰੇ ਲਾਏ ਸੀ ਕਿ ਕਾਸ਼ ਕੜਾ ਕਿਰਪਾਨ ਭੇਜ ਦੇਾਂਗੇ ਪਾਕਿਸਤਾਨ ਦੁੱਕੀ ਤਕੀ ਖੈ ਨਹੀਂ ਦੇਣੀ ਸਿਰ ਤੇ ਬਗ ਅਮਨ ਸੂਤ ਵਰਗੇ ਲੋਕਸਾਂ ਦਾ ਜਿਨ੍ਹਾਂ ਨੇ ਸ੍ਰੀ ਦਰਬਾਰ ਸਾਹਿਬ ਉਤੇ ਹੋਏ ਹਮਲੇ ਵੇਲੇ ਲੱਡੂ ਵੰਡੇ ਸੀ ਖੁਸ਼ੀਆਂ ਮਨਾਇਆਂ ਸੀ ਇਹੋ ਜਿਹੇ ਲੋਕਸਾਂ ਦਾ ਜਿਨ੍ਹਾਂ ਨੇ ਨਵੰਬਰ 1984 ਦੇ ਵਿੱਚ ਸਿੱਖਾਂ ਦਾ ਜਿਹੜਾ ਭਾਰੀ ਕਤਲੇਆਮ ਆ ਉਹ ਕੀਤਾ ਸੀ ਅਮਨ ਸੂਤ ਹਿਮਾਚਲ ਵਿੱਚ ਜਿਹੜਾ ਇੱਕ ਢਾਬਾ ਹੋਟਲ ਚਲਾ ਰਿਹਾ ਆ ਸਿੱਖਾਂ ਨੂੰ ਤੇ ਹੋਰ ਵੀ ਜਿੰਨੇ ਵੀ ਚੜ੍ਹਦੀ ਕਲਾ ਵਾਲੇ ਵੀਰਿਆ ਚਾਹੇ ਕਿਸੇ ਵੀ ਧਰਮ ਦੇ ਨਾਲ ਸੰਬੰਧਤ ਹੈ ਜਿਹੜੇ ਬਾਕੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਉਹਨਾਂ ਨੂੰ ਚਾਹੀਦਾ ਆ ਕਿ ਅਮਨ ਸੂਤ ਦਾ ਜਿਹੜਾ ਬਾਈਕਾਟ ਆ ਉਹ ਕਰਨ ਇਹਦੇ ਕਾਰੋਬਾਰ ਦਾ ਵੀ ਜਿਹੜਾ ਬਾਈਕਾਟ ਰਿਹਾ ਉਹ ਕਰਨ ਤੇ ਨੌਜਵਾਨ ਜਦੋਂ ਵੀ ਗੁਰਧਾਮਾਂ ਦੇ ਦਰਸਿੰਦਾਰੇ ਕਰਨ ਜਾਂ ਚੜ੍ਹਦੀ ਕਲਾ ਦੇ ਨਾਲ ਜਾਇਆ ਕਰਨ ਇਹਨਾਂ ਤੋਂ ਡਰਨ ਦੀ ਜਿਹੜੀ ਆ ਉਹ ਕੋਈ ਲੋੜ ਨਹੀਂ ਹੈਗੀ ਪੰਥ ਜਿਹੜਾ ਆ ਉਹ ਜਿਉਂਦਾ ਆ ਜਾਗਦਾ ਆ ਚੜ੍ਹਦੀ ਕਲਾ ਦੇ ਨਾਲ ਅਸੀਂ ਕੌਮ ਦੀ ਪਹਿਲਾਂ ਵੀ ਸੇਵਾ ਕਰਦੇ ਰਹੇ ਤੇ ਅਗਾਹ ਨਹੀਂ ਕਰਦੇ ਰਾਵਾਂਗੇ ਅਮਨ ਸੂਦ ਵਰਗੇ ਏਕਤਾ ਦੇਸ਼ ਦੀ ਏਕਤਾ ਅਤੇ ਅਖੰਡਤਾ ਦੀਆਂ ਜਿਹੜੀਆਂ ਦੁਹਾਈਆਂ ਪਾ ਰਹੇ ਆ ਜੇ ਤੁਹਾਨੂੰ ਲੱਗਦਾ ਆ ਕਿ ਸੰਤ ਭਿੰਡਰਾਵਾਲਿਆਂ ਦੀ ਤਸਵੀਰ ਦੇ ਨਾਲ ਜਾਂ ਇੱਕ ਝੰਡੇ ਦੇ ਨਾਲ ਦੀ ਤੁਹਾਡੇ ਦੇਸ਼ ਦੀ ਏਕਤਾ ਅਤੇ ਅਖੰਡਤਾ ਹਿਲੇ ਚੱਲੀ ਏ ਤੇ ਇੰਨੀਆਂ ਜਿਹੜੀਆਂ ਤੁਸੀਂ ਫੌਜਾਂ ਜਣੋ ਫਿਰ ਕਾਹਦੇ ਤੋਂ ਰੱਖੀਆਂ ਹੋਈਆਂ ਆ ਕਿ ਇੱਕ ਤਸਵੀਰ ਦੀ ਫਿਰ ਫਿਰ ਤਾਂ ਇਹ ਵੀ ਮੰਨਣਾ ਪਊਗਾ ਨਾ ਕਿ ਇੱਕ ਤਸਵੀਰ ਦੀ ਤੁਹਾਡੀ ਜਿਹੜੀ ਦੇਸ਼ ਦੀ ਏਕਤਾ ਤੇ ਖਰਤਾ ਨੂੰ ਜਿਹੜਾ ਆ ਉਹ ਫਿਲਾ ਕੇ ਰੱਖਦੇ ਲੱਗੀ ਹੈ ਤੇ ਅੱਜ ਜਦੋਂ ਚੀਨ ਦੀਆਂ ਜਿਹੜੀਆਂ ਫੌਜਾਂ ਉਹ ਭਾਰਤ ਦੀ ਜ਼ਮੀਨ ਦੀ ਉੱਤੇ ਕਬਜ਼ਾ ਕਰਦੀਆਂ ਆ ਉਦੋਂ ਤੁਹਾਨੂੰ ਦੇਸ਼ ਦੀ ਏਕਤਾ ਤੇ ਖੰਨਤਾ ਯਾਦ ਨਹੀਂ ਹੁੰਦੀ ਉਦੋਂ ਦਾ ਮੂੰਹ ਕਰਿਆ ਕਰੋ ਚੀਨ ਵੱਲ ਉਦੋਂ ਤਾਂ ਤੁਸੀਂ ਰਜਾਈਆਂ ਦੇ ਵਿੱਚ ਸਿਰ ਦੇ ਕੇ ਜਿਹੜਾ ਸੌ ਜਾਂਦੇ ਹੋ ਕਸ਼ਾਂ ਦੇ ਵਿੱਚ ਵੱਟ ਜਾਂਦੇ ਹੋ ਉਹ ਉਦੋਂ ਚੀਨ ਵੱਲ ਮੂੰਹ ਕਰਿਆ ਕਰੋ ਜਿਹਦੇ ਸਿੱਖ ਘਟ ਗਿਨਤੀ ਆ ਤੁਸੀਂ ਉਹਨਾਂ ਦੇ ਨਾਲ ਹੀ ਜਿਹੜਾ ਆ ਆਡੇ ਲੈਂਦੇ ਹੋ ਤੇ ਉਹਨਾਂ ਸਿੱਖਾਂ ਦੇ ਨਾਲ ਜਿੰਨਾ ਸਿੱਖਾਂ ਨੇ ਤੁਹਾਡੇ ਉੱਤੇ ਕਿੰਨੇ ਪਾਰੂ ਉਪਕਾਰ ਕੀਤੇ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਤੁਹਾਡੇ ਵਰਗੇ ਲੋਕਾਂ ਨੂੰ ਨਰਕ ਭਰੀ ਜ਼ਿੰਦਗੀ ਦੇ ਵਿੱਚੋਂ ਜਿਹੜਾ ਆ ਉਹ ਕੱਢਿਆ ਸੀ ਛੇਵੇਂ ਪਾਤਸ਼ਾਹੀ ਨੇ 52 Hindu ਕੈਦੀਆਂ ਨੂੰ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਰਿਹਾ ਕਰਾਇਆ ਸੀ ਆ ਅੱਜ ਤੁਸੀਂ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਦੀਆਂ Hindu ਭਾਰਤ ਸਰਕਾਰ ਤੁਸੀਂ ਦੇਖੋ ਕਿ ਛੇਵੇਂ ਪਾਤਸ਼ਾਹ ਜੀ ਨੇ ਜਿੰਨਾ Hindu ਪਹਾੜੀ ਰਾਜਿਆਂ ਨੂੰ ਉਹ ਜਿੰਨਾ ਰਾਜਿਆਂ ਨੂੰ ਜਿਹੜਾ ਆ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਰਿਹਾ ਕਰਾਇਆ ਸੀ ਗਵਿੰਝਾ ਨੂੰ ਉਹਨਾਂ ਦੇ ਅੱਗੇ ਜਿਹੜੇ ਪੁੱਤਰਾਂ-ਪੋਤਰੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਜਿਹੜੀਆਂ ਜੰਗਾਂਆਂ ਕੀਤੀਆਂ ਕਿੰਨੇ ਅਕਿਰਤਖਾਨਿਓ ਤੁਸੀਂ ਲੋਕ ਤੇ ਅੱਜ ਵੀ ਤੁਸੀਂ ਦੇਖੋ ਉਹ ਹੀ ਹਿੰਦੂ ਪਹਾੜੀ ਰਾਜਿਆਂ ਦੇ ਵਾਰਸ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਲ ਜੰਗਾਂ ਕੀਤੀਆਂ ਉਹ ਅੱਜ ਵੀ ਸਿੱਖਾਂ ਦੇ ਨਾਲ ਆੜੇ ਲਾ ਰਹੇ ਆ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਦਾ ਜਿਹੜਾ ਵਿਰੋਧ ਆ ਉਹ ਕਰ ਰਹੇ ਆ ਕਿੰਨੇ ਇਹ ਲੋਕ ਅਕਿਰਤਖਾਨ ਹੈਗੇ ਆ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੀ ਤਸਵੀਰ ਦਾ ਵਿਰੋਧ ਕਰਨ ਦਾ ਕੋਈ ਵੀ ਬੰਦਾ ਜਿਹੜਾ ਜਤਨਿਆ ਉਹ ਨਾ ਕਰੇ ਕਿਉਂਕਿ ਅਸੀਂ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦਾ ਸਤਿਕਾਰ ਹਰ ਹਿੱਲੇ ਬਰਕਰਾਰ ਰੱਖਾਂਗੇ ਅਸੀਂ ਸ਼ਾਂਤੀ ਚਾਹੁੰਦੇ ਆਂ ਤੇ ਸ਼ਾਂਤੀ ਦੇ ਨਾਲ ਰਹਿ ਰਹੇ ਆਂ ਪਰ ਤੁਸੀਂ ਸਾਨੂੰ ਜਿਹੜਾ ਸ਼ਾਂਤੀ ਦੇ ਨਾਲ ਜਿਹੜਾ ਆ ਉਹ ਰਹਿਣ ਦਿਓ ਜੇਕਰ ਤੁਸੀਂ ਸਾਡੇ ਧਰਮ ਦੇ ਸਿਧਾਂਤਾਂ ਦਾ ਵਿਰੋਧ ਕਰੋਗੇ ਸਾਡੇ ਜਰਨੈਲਾਂ ਦਾ ਜਿਹੜਾ ਵਿਰੋਧ ਆ ਉਹ ਕਰੋਗੇ ਸੰਤ ਪਿੰਡਰਾਂ ਵਾਲਿਆਂ ਦੇ ਵਿੱਚੋਂ ਸਾਨੂੰ ਬਾਬਾ ਬੰਦਾ ਸਿੰਘ ਦੀ ਬਹਾਦਰ ਦੇ ਦਰਸ਼ਨ ਹੁੰਦੇ ਆ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਹੁੰਦੇ ਆ ਅਕਾਲੀ ਫੂਲਾ ਸਿੰਘ ਜੀ ਦੇ ਦਰਸ਼ਨ ਹੁੰਦੇ ਆ ਸਾਨੂੰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਵਾ ਦੇ ਉਹ ਸਰਦਾਰ ਜੱਸਾ ਸਿੰਘ ਆਲੂਆ ਦੀ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ ਸਰਦਾਰ ਹਰੀ ਸਿੰਘ ਜੀ ਨਰੂਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਬਾਬਾ ਬੀਰ ਸਿੰਘ ਜੀ ਨੁਰੰਗਾਬਾਦ ਵਾਲੇ ਭਾਈ ਤਾਰੂ ਸਿੰਘ ਦੀ ਭਾਈ ਮਹਿਤਾਬ ਸਿੰਘ ਦੀ ਭਾਈ ਸੁਖਾ ਸਿੰਘ ਦੀ ਇਹ ਉਹੀ ਰੂਹਾਂ ਦੁਬਾਰਾ ਆਈਆਂ ਸਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਵਾ ਦੇ ਰੂਪ ਦੇ ਵਿੱਚ ਸੋ ਸੰਤ ਭਿੰਡਰਾਵਾਲਿਆਂ ਦਾ ਅਸੀਂ અપਮਾਨ ਨਹੀਂ ਹੋਣ ਦੇਾਂਗੇ ਤੇ ਉਹਨਾਂ ਦਾ ਸਤਕਾਰ ਹਰ ਹਿੱਲੇ ਬਰਕਰਾਰ ਰੱਖਾਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪਿਛਲੇ ਦਿਨੀ ਕੁਝ ਸਿੱਖ ਨੌਜਵਾਨ ਗੁਰਧਾਮਾਂ ਦੇ ਦਰਸ਼ਨ ਦੇ ਧਾਰੇ ਕਰਨ ਹਿਮਾਚਲ ਪ੍ਰਦੇਸ਼ ਵਾਲੇ ਪਾਸੇ ਗਏ ਪਰ ਉੱਥੇ ਇੱਕ ਫਿਰਕੂ Hindu ਤਵੇ ਅਮਨ ਸੂਦ ਨੇ ਉਹਨਾਂ ਸਿੱਖ ਨੌਜਵਾਨਾਂ ਦੇ ਨਾਲ ਆੜਾ ਲਾਇਆ ਅਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਵਾਲਾ ਝੰਡਾ ਜੋ ਸਿੱਖ ਨੌਜਵਾਨਾਂ ਦੇ ਮੋਟਰਸਾਈਕਲ ਦੇ ਉੱਤੇ ਲੱਗਾ ਸੀ ਉਹ ਅਮਨ ਸੂਦ ਦੇ ਵੱਲੋਂ ਜ਼ਬਰਦਸਤੀ ਉਤਾਰਿਆ ਗਿਆ ਉਹਨਾਂ ਸਿੱਖ ਨੌਜਵਾਨਾਂ ਨੇ ਉਹਦਾ ਵਿਰੋਧ ਵੀ ਕੀਤਾ ਤੇ ਜੋ ਜਵਾਬੀ ਕਾਰਵਾਈ ਬਣਦੀ ਸੀ ਉਹਨਾਂ ਨੇ ਕਰਨ ਦਾ ਯਤਨ ਵੀ ਕੀਤਾ ਸੋ ਅਮਨ ਸੂਦ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਸਾਡੀ ਕੌਮ ਦੇ ਮਹਾਨ ਆਇਕਿਆ ਜੁਝਾਰੂ ਜਰਨੈਲ ਆ ਸ਼ਹੀਦ ਆ ਉਹ ਸਾਡੇ ਦਿਲਾਂ ਦੇ ਵਿੱਚ ਵਸੇ ਹੋਏ ਆ ਉਹਨਾਂ ਨੂੰ ਸਿੱਖ ਕੌਮ ਦੇ ਦਿਲ ਦੇ ਵਿੱਚੋਂ ਕੋਈ ਵੀ ਨਹੀਂ ਕਰ